ਸਬਸਕ੍ਰਾਈਬ ਕਰੋ Niddar Awaaz TV ਨੂੰ ਤੇ ਤਾਜ਼ਾ ਵੀਡੀਓਜ਼ ਪਾਉਣ ਲਈ ਬੈਲ ਦਾ ਬਟਨ ਦਬਾਓ।
ਬੀਤੇ ਦਿਨੀ ਪਿੰਡ ਦਾਸੂਵਾਲ ਦੇ ਸੀਨੀਅਰ ਕਾਂਗਰਸੀ ਆਗੂ ਸਾਰਜ ਸਿੰਘ ਦਾਸੂਵਾਲ ਪਾਸੋਂ ਪੁਲਿਸ ਪ੍ਰਸ਼ਾਸਨ ਵੱਲੋਂ ਹੈਰੋਇਨ ਫੜਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਅੱਜ ਉਸ ਮਾਮਲੇ ਨੇ ਇੱਕ ਹੋਰ ਨਵਾਂ ਮੋੜ ਉਸ ਵਕਤ ਲੈ ਲਿਆ ਜਦੋਂ ਸਾਰਜ ਸਿੰਘ ਦਾਸੂਵਾਲ ਦੀ ਪਤਨੀ ਗੁਰਮੀਤ ਕੌਰ ਨੇ ਆਪਣੇ ਦੋਨਾਂ ਬੱਚਿਆਂ ਨੂੰ ਨਾਲ ਲੈ ਕੇ ਸਾਰੇ ਪਰਿਵਾਰ ਨੇ ਗੁਰਦੁਆਰਾ ਸਾਹਿਬ ਭਾਈ ਝਾੜੂ ਸਾਹਿਬ ਵਲਟੋਹਾ ਵਿਖੇ ਨਤਮਸਤਕ ਹੋ ਕੇ ਸਹੁੰ ਚੁੱਕੀ ਅਤੇ ਸਾਰਜ ਸਿੰਘ ਦਾਸੂਵਾਲ ਨੂੰ ਬੇਕਸੂਰ ਦੱਸਿਆ। ਕੀ ਹੈ ਇਹ ਸਾਰਾ ਮਾਮਲਾ, ਆਓ ਦੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ।
ਮੈਂ ਗੁਰਮੀਤ ਕੌਰ, ਪਤਨੀ ਸਾਰੇ ਸਿੰਘ। ਇਹ ਦੋ ਮੇਰੇ ਬੱਚੇ ਆ, ਇਹ ਸਾਰੇ ਦੇ ਮੰਮੀ ਆ, ਇਹ ਸਾਰੇ ਦੇ ਚਾਚੀ ਜੀ ਆ। ਜੋ ਵਾਕਿਆ ਹੋਇਆ ਗਲਤ, ਜੋ ਵਾਕਿਆ ਹੋਇਆ ਸਾਰਾ ਗਲਤ ਹੋਇਆ, ਬਿਲਕੁਲ ਨਜਾਇਜ਼ ਹੋਇਆ। ਸਾਰੇ ਸਿੰਘ ਦੀ ਪਤਨੀ ਹੋਣ ਦੇ ਨਾਤੇ ਇਹ ਸਭ ਮੈਂ ਜਾਣਦੀ ਹਾਂ ਕਿ ਬਿਲਕੁਲ ਧੱਕਾ ਹੋਇਆ। ਸਾਰੇ ਸਿੰਘ ਪਰਸੋਂ ਤਕਰੀਬਨ 10:30 ਵਜੇ ਫਿਰੋਜ਼ਪੁਰ ਮੈਰਿਜ ਤੇ ਜਾ ਰਹੇ ਸੀ। ਰਸਤੇ ਵਿੱਚੋਂ ਘਰਿਆਲਿਓਂ ਕੁਝ ਲੋਕਾਂ ਤੋਂ ਸਾਨੂੰ 10 ਕੁ ਮਿੰਟਾਂ ਬਾਅਦ ਪਤਾ ਲੱਗਾ ਕਿ ਪੁਲਿਸ ਮੁਲਾਜ਼ਮਾਂ ਨੂੰ ਚੁੱਕ ਕੇ ਲੈ ਗਏ। ਅਸੀਂ ਆਪਣੀ ਪੁੱਛ ਪੜਤਾਲ ਕਰਨੀ ਸ਼ੁਰੂ ਕੀਤੀ। ਸਾਨੂੰ ਪਤਾ ਲੱਗਾ ਕਿ ਸੀਆਈਏ ਸਟਾਫ ਤਰਨਤਾਰਨ ਪੁਲਿਸ ਮੁਲਾਜ਼ਮ ਚੁੱਕ ਕੇ ਲੈ ਗਏ। ਸਵੇਰੇ ਸਾਨੂੰ ਪਤਾ ਲੱਗਾ ਕਿ ਸਾਰੇ ਸਿੰਘ ਤੇ 1 ਕਿਲੋ ਹੀਰੋਇਨ ਦਾ ਪਰਚਾ ਝੂਠਾ ਕੱਟ ਦਿੱਤਾ ਗਿਆ। ਮੈਂ ਸਾਰੇ ਸਿੰਘ ਦੀ ਪਤਨੀ ਹੋਣ ਦੇ ਨਾਤੇ ਸਭ ਜਾਣਦੀ ਹਾਂ ਕਿ ਇਹ ਸਰਾਸਰ ਗਲਤ ਤੇ ਝੂਠਾ ਪਰਚਾ ਕੱਟਿਆ ਗਿਆ। ਮੈਂ ਆਪਣੇ ਬੱਚੇ ਲੈ ਕੇ ਗੁਰਦੁਆਰੇ ਸਾਹਿਬ ਬਾਬੇ ਭਾਈ ਝਾੜੂ ਸਾਹਿਬ ਸਮੇਤ ਪਰਿਵਾਰ ਮੈਂ ਕਸਮ ਖਾਨੀ ਹਾਂ, ਜਾਂ ਸਾਰਜ ਦੀ ਗੱਡੀ ਵਿੱਚੋਂ ਜਾਂ ਸਾਰਜ ਦੇ ਕੋਲੋਂ ਕੁਝ ਬਰਾਮਦ ਹੋਇਆ ਹੈ ਤੇ ਸਾਡਾ ਇਹ ਸਾਬਤ ਕਰ ਦੇਣ। ਜਿਨ੍ਹਾਂ ਅਫਸਰਾਂ ਨੇ ਗੱਡੀ ਵਿੱਚੋਂ ਕੁਝ ਬਰਾਮਦ ਕੀਤਾ ਹੈ, ਉਹ ਅਫਸਰ ਸਾਰਾ ਪਰਿਵਾਰ ਲੈ ਕੇ, ਆਪਣੇ ਬੱਚੇ ਲੈ ਕੇ ਬਾਬੇ ਭਾਈ ਝਾੜੂ ਸਾਹਿਬ ਕਸਮ ਖਾ ਜਾਣ ਤੇ ਸਾਨੂੰ ਮਨਜ਼ੂਰ ਆ। ਸਰਕਾਰ ਤੋਂ, ਡੀਜੀਪੀ ਸਾਹਿਬ ਤੋਂ, ਸੀਐਮ ਸਾਹਿਬ ਤੋਂ ਹੱਥ ਜੋੜ ਕੇ ਇਹ ਬੇਨਤੀ ਕਰਦੀ ਹੈ ਕਿ ਮੇਰੇ ਛੋਟੇ ਛੋਟੇ ਬੱਚੇ ਆ, ਮੈਨੂੰ ਵਿਸ਼ਵਾਸ ਦਿਵਾਇਆ ਜਾਵੇ, ਜਿਹੜਾ ਸਾਡੇ ਤੇ ਝੂਠਾ ਪਰਚਾ ਕੀਤਾ ਹੈ ਇਹ ਸਾਡਾ ਰੱਦ ਕੀਤਾ ਜਾਵੇ। ਉੱਚ ਅਧਿਕਾਰੀਆਂ ਤੋਂ ਸਾਡੀ ਇਨਕੁਆਇਰੀ ਲਵਾ ਕੇ ਸਾਡੀ ਜੋ ਵੀ ਕਾਰਵਾਈ ਬਣਦੀ ਕਰਕੇ ਸਾਡਾ ਇਹ ਪਰਚਾ ਰੱਦ ਕੀਤਾ ਜਾਵੇ। ਜੋ ਸਾਨੂੰ ਅੱਜ ਧੱਕੇਸ਼ਾਹੀ ਸਾਨੂੰ ਹੋਈ ਹੈ, ਸਾਨੂੰ ਹੋਰ ਕਿਸੇ ਨੂੰ ਨਾ ਹੋਵੇ। ਮੇਰੇ ਛੋਟੇ ਛੋਟੇ ਬੱਚੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਬਸ ਇਹੀ ਮੰਗ ਆ। ਸਾਡੇ ਨਾਲ ਧੱਕਾਸ਼ਾਹੀ ਜਿਹੜੀ ਇਹਨਾਂ ਕੀਤੀ ਆ, ਇਹਨਾਂ ਮੁਲਾਜ਼ਮਾਂ, ਪੁਲਿਸ ਮੁਲਾਜ਼ਮ ਜ਼ਿੰਮੇਵਾਰ ਆ।
ਸਬਸਕ੍ਰਾਈਬ ਕਰੋ Niddar Awaaz TV ਨੂੰ ਤੇ ਤਾਜ਼ਾ ਵੀਡੀਓਜ਼ ਪਾਉਣ ਲਈ ਬੈਲ ਦਾ ਬਟਨ ਦਬਾਓ।